ਉਹ ਜਿਹੜਾ ਸੰਘਰਸ਼ ਬੇਸਿਕਲੀ ਸੀਗਾ, ਉਹਦੇ ਵਿੱਚ 91 ਮੈਂਬਰੀ ਸੀ ਜਿਹੜੀ ਉਹ ਬਹਾਲ ਕਰਾਉਣੀ ਸੀ। ਉਹਦੇ ਵਿੱਚ ਜਿਹੜਾ ਇੱਕ ਵੱਡੀ ਚੀਜ਼ ਸੀਗੀ, ਗ੍ਰੈਜੂਏਟ ਕਨਸਟੀਟਿਊਂਸੀ ਆ ਜਿਹੜੀ ਇਹਨਾਂ ਨੇ ਕੰਪਲੀਟਲੀ ਖਤਮ ਕਰਕੇ 15 ਮੈਂਬਰਾਂ ਤੋਂ ਜ਼ੀਰੋ ਕਰਤੇ ਸੀਗੇ, ਉਹ ਅਸੀਂ ਬਹਾਲ ਕਰਵਾਈ ਸੀਗੀ। ਤੇ ਉਹਦੀਆਂ ਜਿਹੜੀਆਂ ਚੋਣਾਂ ਨੇ ਉਹ ਹੁਣ ਐਲਾਨ ਹੋਈਆਂ ਨੇ, 20 ਸਤੰਬਰ ਨੂੰ ਚੋਣਾਂ ਨੇ। ਜਿਹੜੇ ਮਤਲਬ ਪੂਰੀ Senate ਦੇ ਵਿੱਚ 91 ਮੈਂਬਰਾਂ ਦੇ ਵਿੱਚੋਂ ਜੇ ਕੋਈ ਬੋਲਣ ਵਾਲਾ ਸੈਕਸ਼ਨ ਹੈ, ਜਿਹੜਾ ਵੋਕਲ ਸੈਕਸ਼ਨ ਆ, ਉਹ ਗ੍ਰੈਜੂਏਟ ਕਨਸਟੀਟਿਊਂਸੀ ਵਾਲੇ ਆ। ਵੀ ਉਦੋਂ ਇਹਨਾਂ ਨੇ ਮਤਲਬ ਕਿਹਾ ਜ਼ਰੂਰ ਸੀਗਾ ਕਿ ਤੁਹਾਡੇ ਪਰਚੇ ਰੱਦ ਹੋ ਜਾਣਗੇ, ਇਹਨਾਂ ਨੂੰ ਲੈਟਰ ਵੀ ਲਿਖ ਕੇ ਦਿੱਤੀ ਹੋਈ ਆ। ਤੇ ਇਹ ਕਹਿ ਰਿਹਾ ਕਿ ਵੀ ਹੋ ਜਾਊਗਾ ਥੋੜ੍ਹਾ ਜਿਹਾ, ਕਹਿ ਰਹੇ ਵੀ ਕਾਗਜ਼ੀ ਕੰਮ ਆ, ਕੋਰਟ ਦਾ ਕੰਮ ਆ, ਟਾਈਮ ਲੱਗਦਾ ਗਾ। ਜਦੋਂ ਅਸੀਂ 20ਵੀਂ ਸਦੀ ਦੇ ਵਿੱਚ ਹਨਾ, ਜੇ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਜਾਂ ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਦੀ ਗੱਲ ਕਰਦੇ, ਹਿਊਮਨ ਰਾਈਟਸ ਐਕਟਿਵਿਸਟਾਂ ਦੀ ਗੱਲ ਕਰਦੇ ਹਾਂ, ਸਭ ਤੋਂ ਜਿਹੜਾ ਵੱਡਾ ਨਾਮ ਸਾਡੇ ਦਿਮਾਗ ਦੇ ਵਿੱਚ ਆਉਂਦਾ ਸ਼ਹੀਦ bhai jaswant Singh khalra ਜੀ ਦਾ ਆਉਂਦਾ।
ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Punjab Explore ਤੇ ਮੈਂ ਕੁਲਦੀਪ ਸਿੰਘ। Panjab university Senate ਚੋਣਾਂ ਨੂੰ ਲੈ ਕੇ ਜਿਹੜਾ ਬੀਤੇ ਦਿਨ ਐਲਾਨ ਕੀਤਾ ਗਿਆ, ਐਲਾਨ ਤਾਂ ਹਾਲਾਂਕਿ ਪਹਿਲਾਂ ਹੋ ਚੁੱਕਿਆ ਹੋਇਆ, ਬਟ ਜਿਹੜੀ ਮੇਨ ਜਿਹੜੀ ਚੋਣ ਦੀ ਹੈਗੀ ਆ ਰਜਿਸਟਰਡ ਕੰਸਟੀਚੁਐਂਸੀ ਦੀ ਚੋਣ, ਜਿਸ ਨੂੰ ਲੈ ਕੇ ਲੰਬੇ ਸਮੇਂ ਤੋਂ ਵਿਦਿਆਰਥੀ ਸੰਘਰਸ਼ ਚੱਲੇ ਆ ਤੇ ਜਿਹੜੇ ਵਿਦਿਆਰਥੀ ਸੰਘਰਸ਼ ਕਰਨ ਦੇ ਵਿੱਚ ਜਿਨ੍ਹਾਂ ਦਾ ਯੋਗਦਾਨ ਰਿਹਾ ਮੇਨ, ਉਹਨਾਂ ਵਿਦਿਆਰਥੀਆਂ ਦੇ ਨਾਲ ਗੱਲ ਕਰ ਰਹੇ ਹਾਂ। ਤੇ ਅਸੀਂ ਇੱਥੇ Panjab university ਦੇ student centre sath ਜਥੇਬੰਦੀ ਦੇ ਜਿਹੜੇ ਆਗੂ ਨੇ ਔਰ Panjab university ਸਟੂਡੈਂਟ ਕੌਂਸਲ ਦੇ ਜਿਹੜੇ ਮੀਤ ਪ੍ਰਧਾਨ ਨੇ ashmeet ਸਿੰਘ, ਉਹਨਾਂ ਨਾਲ ਗੱਲ ਕਰਦੇ ਆ ਕਿ ਉਹਨਾਂ ਨੇ ਜਿਹੜਾ ਵਿਦਿਆਰਥੀ ਸੰਘਰਸ਼ ਲੜਿਆ ਤੇ ਇਸ ਚੋਣ ਨੂੰ ਲੈ ਕੇ ਕਿਵੇਂ ਕਿਵੇਂ ਬਹਾਲੀ ਕਰਾਈ ਆ। ਹਾਂਜੀ ashmeet ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜਾ ਇਹ ਰਜਿਸਟਰਡ ਗ੍ਰੈਜੂਏਸ਼ਨ ਕੰਸਟੀਚੁਐਂਸੀ ਦੀ ਚੋਣ ਐਲਾਨੀ ਹੋਈ ਹੈ, ਐਲਾਨੀ ਗਈ ਹੈ, ਇਹਦੇ ਵਿੱਚ ਤੁਹਾਡਾ ਜਿਹੜਾ ਕਿੱਡਾ ਕੁ ਵੱਡਾ ਸੰਘਰਸ਼ ਰਿਹਾ?
ਦੇਖੋ ਜੀ, ਪਿੱਛੇ ਜੇ ਸਾਰਿਆਂ ਨੂੰ ਪਤਾ, ਸਾਰੇ ਪੰਜਾਬ ਨੂੰ ਪਤਾ, ਦੇਸ਼ਾਂ ਵਿਦੇਸ਼ਾਂ 'ਚ ਵਸਦੇ ਹਰ ਇੱਕ ਲੋਕਾਂ ਨੂੰ ਪਤਾ ਗਾ ਕਿ ਵੀ Panjab university ਨੂੰ ਬਚਾਉਣ ਵਾਸਤੇ ਇੱਕ ਬਹੁਤ ਵੱਡਾ ਸੰਘਰਸ਼ ਚੱਲਿਆ। ਉਹ ਜਿਹੜਾ ਸੰਘਰਸ਼ ਬੇਸਿਕਲੀ ਸੀਗਾ, ਉਹਦੇ ਵਿੱਚ 91 ਮੈਂਬਰੀ ਸੀ ਜਿਹੜੀ ਉਹ ਬਹਾਲ ਕਰਾਉਣੀ ਸੀ। ਉਹਦੇ ਵਿੱਚ ਜਿਹੜਾ ਇੱਕ ਵੱਡੀ ਚੀਜ਼ ਸੀਗੀ, ਗ੍ਰੈਜੂਏਟ ਕਨਸਟੀਟਿਊਂਸੀ ਆ ਜਿਹੜੀ ਇਹਨਾਂ ਨੇ ਕੰਪਲੀਟਲੀ ਖਤਮ ਕਰਕੇ 15 ਮੈਂਬਰਾਂ ਤੋਂ ਜ਼ੀਰੋ ਕਰਤੇ ਸੀਗੇ, ਉਹ ਅਸੀਂ ਬਹਾਲ ਕਰਵਾਈ ਸੀਗੀ। ਤੇ ਉਹਦੀਆਂ ਜਿਹੜੀਆਂ ਚੋਣਾਂ ਨੇ ਉਹ ਹੁਣ ਐਲਾਨ ਹੋਈਆਂ ਨੇ, 20 ਸਤੰਬਰ ਨੂੰ ਚੋਣਾਂ ਨੇ ਤੇ 23 ਫਰਵਰੀ ਜਿਹੜੀ ਨਵੀਆਂ ਵੋਟਾਂ ਬਣਾਉਣ ਦੀ ਅਖੀਰਲੀ ਤਰੀਕ ਆ। ਸੋ ਇਹ ਸਾਰੇ ਸੰਘਰਸ਼ ਦੇ ਨਾਲ ਹੋਇਆਗਾ। ਸੋ ਇਸ ਸੰਘਰਸ਼ ਦੇ ਸਦਕਾ ਹੀ ਜਿਹੜੀਆਂ ਚੋਣਾਂ ਨੇ ਹੋ ਰਹੀਆਂ ਨੇ ਜੀ।
ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜੀ ਅਥਾਰਟੀ ਹੈ, ਇਹ ਜਿਹੜੀ ਨੀਟ ਐਂਡ ਕਲੀਨ ਫੇਅਰ ਚੋਣਾਂ ਕਰਵਾਏਗੀ?
ਦੇਖੋ ਜੀ, ਸਾਨੂੰ ਉਮੀਦ ਤਾਂ ਇਹੀ ਆ ਕਿ ਵੀ ਜਿਹੜੀਆਂ ਇਲੈਕਸ਼ਨਸ ਆ ਉਹ ਫੇਅਰ ਹੋਣ, ਪਰ ਇਹ ਹੁੰਦਾ ਕਿ ਵੀ ਹਰ ਇੱਕ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਆਉਂਦੀਆਂ ਨੇ। ਪਰ ਸਾਡੀ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਅਪੀਲ ਰਹੂਗੀ ਕਿ ਵੀ ਮਸਾਂ ਇੰਨੇ ਸਾਲਾਂ ਬਾਅਦ ਤੁਸੀਂ ਚੋਣਾਂ ਕਰਵਾ ਰਹੇ ਹੋ, ਚੋਣਾਂ ਹੋ ਰਹੀਆਂ ਨੇ, ਇਹ ਫੇਅਰ ਹੋਣੀਆਂ ਚਾਹੀਦੀਆਂ ਨੇ। ਇਹਦੇ ਵਿੱਚ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਇਹਦੇ ਵਿੱਚ ਕੋਈ ਬੂਥ ਕੈਪਚਰਿੰਗ ਵਰਗੀ ਸਿਚੁਏਸ਼ਨ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜੇ ਗ੍ਰੈਜੂਏਟ ਕਨਸਟੀਟਿਊਂਸੀ ਦੇ ਵਿੱਚ ਜਿਹੜੇ election ਲੜਦੇ ਆ ਉਹ ਆਪ ਇੱਥੋਂ ਯੂਨੀਵਰਸਿਟੀ ਤੋਂ ਪੜ੍ਹੇ ਹੋਏ students ਹੁੰਦੇ ਆ। ਸੋ ਉਹਨਾਂ ਨੂੰ ਖੱਜਲ ਖੁਆਰ ਨਾ ਕੀਤਾ ਜਾਵੇ, ਇੱਕ ਫੇਅਰ ਜਿਹੜੇ ਇਲੈਕਸ਼ਨਸ ਆ ਉਹ ਕੰਡਕਟ ਕਰਵਾਏ ਜਾਣ ਤਾਂ ਕਿ ਇੱਕ ਫੇਅਰ ਕੰਪੀਟੀਸ਼ਨ ਦੇਖਣ ਨੂੰ ਮਿਲੇ।
Ashmeet, ਜਿਵੇਂ ਇਸ ਕੰਸਟੀਚੁਐਂਸੀ ਦੀ ਜਿਹੜੀ ਚੋਣ ਹੈ, ਇਹਨੂੰ ਕਰਵਾਉਣ ਵਾਸਤੇ ਤੁਹਾਡਾ ਜਥੇਬੰਦੀਆਂ ਦਾ ਬਹੁਤ ਜ਼ਿਆਦਾ ਜ਼ੋਰ ਲੱਗਿਆ। ਆਖਰਕਾਰ ਇਹੋ ਜਿਹਾ ਕਿਆ ਪ੍ਰੋਬਲਮ ਸੀਗੀ ਅਥਾਰਟੀ ਨੂੰ ਕਿ ਵੀ ਇਹਦੀ ਜਿਹੜੀ ਉਹਨੂੰ ਕੱਟਣ ਦੇ ਵਿੱਚ ਜ਼ੋਰ ਪੂਰਾ ਲੱਗਿਆ?
ਦੇਖੋ ਜੀ, ਜਿਹੜੇ ਮਤਲਬ ਪੂਰੀ Senate ਦੇ ਵਿੱਚ 91 ਮੈਂਬਰਾਂ ਦੇ ਵਿੱਚੋਂ ਜੇ ਕੋਈ ਬੋਲਣ ਵਾਲਾ ਸੈਕਸ਼ਨ ਹੈ, ਜਿਹੜਾ ਵੋਕਲ ਸੈਕਸ਼ਨ ਆ, ਉਹ ਗ੍ਰੈਜੂਏਟ ਕਨਸਟੀਟਿਊਂਸੀ ਵਾਲੇ ਆ, ਕਿਉਂਕਿ ਉਹਨਾਂ ਤੋਂ ਬਿਨਾਂ ਜੇ ਕੋਈ ਇਲੈਕਟ ਹੋ ਕੇ ਆਉਂਦਾ ਵੀ ਆ, ਉਹ ਕਾਲਜਾਂ ਦੇ ਪ੍ਰਿੰਸੀਪਲ, ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਨੇ ਜਾਂ ਆਪਾਂ ਕਹਿ ਦਈਏ ਨਾਨ ਟੀਚਿੰਗ ਦੇ ਵਿੱਚੋਂ ਨੇ ਆ। ਪਰ ਜਿਹੜਾ ਇੱਕ ਵੋਕਲ ਸੈਕਸ਼ਨ ਆ, ਜਿਹੜਾ ਯੂਨੀਵਰਸਿਟੀਆਂ ਵਿੱਚੋਂ ਪੜ੍ਹਿਆ, ਜਿਹਨੇ ਸਟੂਡੈਂਟ ਐਕਟਿਵਿਜ਼ਮ ਵੀ ਕੀਤਾ, ਇੱਥੇ ਯੂਨੀਵਰਸਿਟੀ ਦੇ ਵਿੱਚ ਵੀ ਉਹਨਾਂ ਨੇ ਇਲੈਕਸ਼ਨਾਂ ਦੇ ਵਿੱਚ ਪਾਰਟੀਸਪੇਟ ਕੀਤਾ ਨਾ, ਉਹੀ ਅੱਗੇ ਜਾ ਕੇ ਗ੍ਰੈਜੂਏਟ ਕਨਸਟੀਟਿਊਂਸੀ ਦੇ ਵਿੱਚ ਜਾਂਦੇ ਆ ਨਾ, ਤੇ ਉਹ Senate ਦੇ ਵਿੱਚ ਆ ਕੇ ਮਸਲਿਆਂ ਨੂੰ ਚੱਕਦੇ ਆ। ਜੇ ਉੱਥੇ ਕਿਸੇ ਕੋਈ ਪੰਜਾਬ ਦੇ ਹਿੱਤਾਂ ਦੇ ਅਗੇਂਸਟ ਜੇ ਕੋਈ ਫੈਸਲਾ ਹੁੰਦਾ ਹੈ, ਕੋਈ ਵੀ ਯੂਨੀਵਰਸਿਟੀ ਦੇ ਅਗੇਂਸਟ ਜੇ ਕੋਈ ਫੈਸਲਾ ਹੁੰਦਾਗਾ, ਤਾਂ ਉਹਦਾ ਉਹ ਵਿਰੋਧ ਕਰਦੇ ਆ। ਸੋ ਇੱਕ ਬੋਲਣ ਵਾਲਾ ਸੈਕਸ਼ਨ ਆ, ਵੋਕਲ ਸੈਕਸ਼ਨ ਆ, ਉਸ ਨੂੰ ਖਤਮ ਕਰਨਾ ਚਾਹੁੰਦੀ ਸੀ ਜਿਹੜੀ ਯੂਨੀਵਰਸਿਟੀ ਐਡਮਿਨਿਸਟ੍ਰੇਸ਼ਨ ਆ ਜਾਂ ਆਪਾਂ ਕੇਂਦਰ ਦੀ ਬੀਜੇਪੀ ਆਰਐਸਐਸ ਦੀ ਸਰਕਾਰ ਕਹਿ ਲਈਏ। ਉਹ ਚਾਹੁੰਦੇ ਸੀਗੇ ਕਿ ਉਹਨਾਂ ਦੇ ਮਤਲਬ ਜਿਹੜੀਆਂ ਪਾਲਿਸੀਜ਼ ਆ, ਉਹਨਾਂ ਦੇ ਖਿਲਾਫ ਕੋਈ ਬੋਲ ਨਾ ਸਕੇ, ਤੇ ਗ੍ਰੈਜੂਏਟ ਕਨਸਟੀਟਿਊਂਸੀ ਸਭ ਤੋਂ ਜ਼ਿਆਦਾ ਬੋਲਦੀ ਆ।
ਤੇ ਤੁਹਾਨੂੰ ਜਿਹੜਾ ਪਿੱਛੇ 2025 ਦੇ ਵਿੱਚ ਲਾਸਟ ਵਿੱਚ ਸੰਘਰਸ਼ ਇੰਨਾ ਕਰਨਾ ਪਿਆ, ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਕਿਆ ਕਿਆ, ਤੇ ਜਿਹੜੇ ਪੁਲਿਸ ਕੇਸ ਦਰਜ ਹੋਏ ਆ ਉਹਨਾਂ ਦਾ ਉਹ ਕਿੱਥੇ ਕੁ ਸਟੈਂਡ ਕਰਦੇ ਆ?
ਦੇਖੋ ਜੀ, ਜੇ ਸੰਘਰਸ਼ ਸੌਖੇ ਹੋਣ ਤਾਂ ਉਹਨਾਂ ਨੂੰ ਸੰਘਰਸ਼ ਕੌਣ ਕਵੇ, ਹਨਾ? ਸੰਘਰਸ਼ਾਂ ਦਾ ਰਾਹ ਹੀ ਕੰਡਿਆਂ ਭਰਿਆ ਹੁੰਦਾਗਾ। ਸੰਘਰਸ਼ ਔਖੇ ਰਾਹਾਂ ਤੋਂ ਹੀ ਨਿਕਲਦੇ ਆ। ਸੋ ਸੰਘਰਸ਼ ਜ਼ਰੂਰ ਔਖਾ ਰਿਹਾ, ਮਤਲਬ ਮੁਸੀਬਤਾਂ ਆਈਆਂ, ਬੜਾ ਕੁਛ ਝੱਲਿਆ ਨਾ, ਪਰ ਮਹਾਰਾਜ ਦੀ ਕਿਰਪਾ ਰਹੀ ਆ ਕਿ ਸਭ ਕੁਛ ਚੜ੍ਹਦੀ ਕਲਾ ਦੇ ਵਿੱਚ ਹੋਇਆ। ਚੋਣਾਂ ਵੀ ਐਲਾਨ ਹੋ ਚੁੱਕੀਆਂ ਨੇ। ਪਰਚਿਆਂ ਵਾਲੀ ਗੱਲ ਤੇ ਇਹ ਆ ਕਿ ਵੀ ਉਦੋਂ ਇਹਨਾਂ ਨੇ ਮਤਲਬ ਕਿਹਾ ਜ਼ਰੂਰ ਸੀਗਾ ਕਿ ਤੁਹਾਡੇ ਪਰਚੇ ਰੱਦ ਹੋ ਜਾਣਗੇ, ਇਹਨਾਂ ਨੂੰ ਲੈਟਰ ਵੀ ਲਿਖ ਕੇ ਦਿੱਤੀ ਹੋਈ ਆ, ਤੇ ਇਹ ਕਹਿ ਰਿਹਾ ਕਿ ਵੀ ਹੋ ਜਾਊਗਾ ਥੋੜ੍ਹਾ ਜਿਹਾ, ਕਹਿ ਰਹੇ ਵੀ ਕਾਗਜ਼ੀ ਕੰਮ ਆ, ਕੋਰਟ ਦਾ ਕੰਮ ਆ, ਟਾਈਮ ਲੱਗਦਾਗਾ। ਬਾਕੀ ਦੇਖੋ ਕੀ ਹੁੰਦਾ ਜੀ।
ਕਿ ਤੁਸੀਂ ਜਿਵੇਂ ਕੱਲ ਵਾਈਸ ਚਾਂਸਲਰ ਨੂੰ ਜਿਹੜਾ ਇੱਕ ਮੰਗ ਪੱਤਰ ਦਿੱਤਾ bhai jaswant Singh khalra ਦੇ ਨਾਮ ਦੇ ਉੱਪਰ ਮਨੁੱਖੀ ਅਧਿਕਾਰ ਕਮਿਸ਼ਨ ਜਿਹੜਾ ਡਿਪਾਰਟਮੈਂਟ ਦਾ ਨਾਮ ਚੇਂਜ ਕਰਨ ਵਾਸਤੇ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ।
ਦੇਖੋ ਜੀ, ਜਦੋਂ ਅਸੀਂ 20ਵੀਂ ਸਦੀ ਦੇ ਵਿੱਚ, ਹਨਾ, ਜੇ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਜਾਂ ਮਨੁੱਖੀ ਅਧਿਕਾਰਾਂ ਦੇ ਕਾਰਕੁਨਾਂ ਦੀ ਗੱਲ ਕਰਦੇ, ਹਿਊਮਨ ਰਾਈਟਸ ਐਕਟਿਵਿਸਟਾਂ ਦੀ ਗੱਲ ਕਰਦੇ ਹਾਂ, ਸਭ ਤੋਂ ਜਿਹੜਾ ਵੱਡਾ ਨਾਮ ਸਾਡੇ ਦਿਮਾਗ ਦੇ ਵਿੱਚ ਆਉਂਦਾ ਸ਼ਹੀਦ bhai jaswant Singh khalra ਜੀ ਦਾ ਆਉਂਦਾ। ਮਤਲਬ ਬੜੀ ਤਰਾਸਦੀ ਆ ਕਿ ਸਾਡੇ ਸਿਲੇਬਸਾਂ ਦੇ ਵਿੱਚ ਮਤਲਬ ਅੱਜ ਕੱਲ੍ਹ ਆਸੇ-ਪਾਸੇ ਸਾਡੇ ਦੁਨੀਆ ਤੱਕ ਦੇ ਜਿਹੜੇ ਮਨੁੱਖੀ ਅਧਿਕਾਰਾਂ ਦੇ ਕਾਰਕੁਨ ਆ, ਉਹਨਾਂ ਦੇ ਨਾਮ ਮਤਲਬ ਲਏ ਜਾਂਦੇ ਆ ਨਾ, ਪਰ ਜਿਹੜੇ ਸਾਡੇ ਖਿੱਤੇ ਦੇ, ਸਾਡੇ ਪੰਜਾਬ ਦੇ, ਸਾਡੇ ਸਿੱਖਾਂ ਦੇ ਜਿਹੜੇ ਇੱਕ ਹਿਊਮਨ ਰਾਈਟਸ ਐਕਟਿਵਿਸਟ ਆ, ਜਿਨ੍ਹਾਂ ਨੇ ਮਤਲਬ ਤੁਸੀਂ ਦੇਖੋ ਵੀ 85 ਤੋਂ 95 ਤੱਕ ਦਾ ਜਿਹੜਾ ਇੱਕ ਦੋ ਤਿੰਨ ਜ਼ਿਲ੍ਹਿਆਂ ਦੇ ਹੀ 25,000 ਤੋਂ ਵੱਧ ਨੌਜਵਾਨਾਂ ਦਾ ਡਾਟਾ ਇਕੱਠਾ ਕਰਕੇ ਇੱਕ ਇੰਟਰਨੈਸ਼ਨਲ ਕਮਿਊਨਿਟੀ ਤੱਕ ਲੈ ਕੇ ਗਏ ਆ ਕਿ ਸਾਡੇ ਫੇਕ ਐਨਕਾਊਂਟਰ ਹੋਏ ਆ, ਸਾਡੀਆਂ ਫੋਰਸਡ ਡਿਸਅਪੀਅਰੈਂਸਾਂ ਹੋਈਆਂ ਨੇ ਨਾ, ਸਾਡੇ ਨਾਲ ਧੱਕਾ ਹੋਇਆ ਹੈਗਾ। ਸੋ ਇਸ ਤਰ੍ਹਾਂ ਦਾ ਹੀ ਮਤਲਬ ਕੰਮ ਕਰਨ ਵਾਲੇ, ਉਹਨਾਂ ਦਾ ਮਤਲਬ ਉਹਨਾਂ ਦੇ ਨਾਮ ਤੇ ਇਸ ਡਿਪਾਰਟਮੈਂਟ ਦਾ ਨਾਮ ਰੱਖਿਆ ਜਾਣਾ ਚਾਹੀਦਾ, ਜਿਹੜੀ ਅਸੀਂ ਗੱਲ ਵਾਈਸ ਚਾਂਸਲਰ ਕੋਲੇ ਗੱਲ ਰੱਖੀ ਆ। ਸੋ ਸਾਨੂੰ ਉਮੀਦ ਆ ਕਿ ਵੀ ਜੇ ਜਲਦ ਤੋਂ ਜਲਦ ਕੁਛ ਨਾ ਕੁਛ ਕਰਨ। ਅਸੀਂ ਉਹਨਾਂ ਨੂੰ ਕਹਿ ਕੇ ਆਏ ਕਿ ਟਾਈਮ ਬਾਉਂਡ ਕੀਤਾ ਜਾਵੇ ਇਸ ਚੀਜ਼ ਨੂੰ, ਕੋਈ ਲਾਰਾ ਨਾ ਲਾਇਆ ਜਾਵੇ। ਉਹਨਾਂ ਨੇ ਸਾਨੂੰ ਕਿਹਾ ਵੀ ਕੋਈ ਨਾ ਕੋਈ ਕਮੇਟੀ ਬਣਾਈ ਜਾਊਗੀ, ਕਮੇਟੀ ਦੇ ਵਿੱਚ ਇਸ ਚੀਜ਼ ਨੂੰ ਪ੍ਰੈਜ਼ੈਂਟ ਕੀਤਾ ਜਾਊਗਾ।
Thank you. ਸੋ ਇਹ ਸੀ ashmeet ਸਿੰਘ, ਇਹਨਾਂ ਨੇ ਬੜਾ ਜਿਹੜਾ ਚਾਨਣਾ ਪਾਇਆ ਗ੍ਰੈਜੂਏਸ਼ਨ ਕੰਸਟੀਚੁਐਂਸੀ ਬਾਰੇ ਔਰ ਜਿਹੜੀ ਆਪਣੀ ਸ਼ਹੀਦ bhai jaswant Singh khalra ਦੇ ਨਾਮ ਉੱਤੇ ਇੱਕ ਡਿਪਾਰਟਮੈਂਟ ਦਾ ਜਿਹੜਾ ਨਾਮ ਰੱਖਣ ਬਾਰੇ। ਸੋ ਤੁਸੀਂ ਜੁੜੇ ਰਹੋ Punjab Explore ਦੇ ਨਾਲ। ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।